ਬਾਂਹ ਮਰੋੜ ਕੇ ਮੰਗਾਂ ਮਨਵਾਉਣ ਵਾਲਾ ਟ੍ਰੈਂਡ ਨਹੀਂ ਅਸੀਂ ਚੱਲਣ ਦੇਣਾ। ਇਹ ਗੱਲ ਕਹਿ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਸਭ ਤੋਂ ਕਰੀਬੀ ਸਾਥੀ, ਪੰਜਾਬ ਪ੍ਰਧਾਨ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ, ਜਿਨ੍ਹਾਂ ਦੇ ਵੱਲੋਂ ਕਿਸਾਨਾਂ ਨੂੰ ਦੋ ਟੁੱਕ ਜਵਾਬ ਦੇ ਦਿੱਤਾ। ਕਹਿੰਦੇ ਬਾਂਹ ਮਰੋੜ ਕੇ ਮੰਗਾਂ ਮਨਵਾਉਣ ਵਾਲਾ ਟ੍ਰੈਂਡ ਨਹੀਂ ਅਸੀਂ ਚੱਲਣ ਦੇਣਾ। ਕਹਿੰਦੇ ਚੰਡੀਗੜ੍ਹ ਤੁਸੀਂ ਕਹਿੰਦੇ ਹੋ ਜਾਣਾ, ਕਹਿੰਦੇ 2 ਦਿਨ ਪਹਿਲਾਂ ਚੰਡੀਗੜ੍ਹ ਦੇ ਵਿੱਚ ਹੀ ਸੀ ਤੁਸੀਂ। ਤਾਂ ਕਿਸਾਨਾਂ ਨੂੰ ਸਿੱਧੇ ਹੋ ਗਏ ਅਮਨ ਅਰੋੜਾ। ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਤਲਖੀ ਤੇਵਰ, ਅੱਜ ਅਮਨ ਅਰੋੜਾ ਆਮ ਆਦਮੀ ਪਾਰਟੀ ਦੇ ਜੋ ਪ੍ਰਧਾਨ ਨੇ ਉਹਨਾਂ ਦੇ ਵੀ ਤਲਖੀ ਤੇਵਰ ਦੇਖਣ ਨੂੰ ਮਿਲੇ। ਸਿੱਧੀ ਚੇਤਾਵਨੀ ਦੇ ਦਿੱਤੀ ਕਿਸਾਨਾਂ ਨੂੰ, ਕਹਿੰਦੇ ਇਸ ਤਰੀਕੇ ਦੀ ਗੱਲ ਨਹੀਂ ਕਰਨ ਦਵਾਂਗੇ, ਇਸ ਤਰੀਕੇ ਨਹੀਂ ਚੱਲਣਾ। ਜੇ ਤੁਸੀਂ ਵੱਖਰੀ ਸਰਕਾਰ ਬਣਾ ਕੇ ਚੱਲ ਰਹੇ ਹੋ, ਕਹਿੰਦੇ ਵੱਖਰੀਆਂ ਸਰਕਾਰਾਂ ਨਹੀਂ ਬਣਨ ਦੇਣੀਆਂ ਅਸੀਂ। ਤਾਂ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੂੰ ਆਖਰ ਇੰਨਾ ਗੁੱਸਾ ਕਿਉਂ ਆਇਆ ਕਿਸਾਨਾਂ ਦੇ ਉੱਤੇ, ਪੂਰੀ ਗੱਲਬਾਤ ਤੁਹਾਨੂੰ ਅਮਨ ਅਰੋੜਾ ਦੀ ਜ਼ੁਬਾਨੀ ਸੁਣਾਉਂਦੇ ਹਾਂ।
डायलॉग चल रही है, मीटिंग चल रही है और दूसरी तरफ हम सारे पंजाब को जैम करके हम चंडीगढ़ आना चाहते हैं जी। परसों ही तो शाम को चंडीगढ़ थे। लाखों लोगों को लाके क्या शो करना चाहते हैं? सो मेरे कहने का मतलब ये जो एक तरह का एक ट्रेंड चल पड़ा ना जी कि मॉब ने इकट्ठे होके सरकार की गर्दन के ऊपर घुटना रखना है, सरकार की बाजू मोड़ के बातें करनी है या बातें मनवानी है, और वो बातें जो हमारे साथ लिंक्ड ही नहीं है। ये क्या तरीका हुआ कि एक तरफ तो डिस्कशन चल रही है, डायलॉग चल रही है, मीटिंग चल रही है और दूसरी तरफ हम सारे पंजाब को जैम करके हम चंडीगढ़ आना चाहते हैं जी। परसों ही तो शाम को चंडीगढ़ थे। लाखों लोगों को लाके क्या शो करना चाहते हैं? सो मेरे कहने का मतलब ये जो एक तरह का एक ट्रेंड चल पड़ा ना जी कि मॉब ने इकट्ठे होके सरकार की गर्दन के ऊपर घुटना रखना है, सरकार की बाजू मोड़ के बातें करनी है या बातें मनवानी है, और वो बातें जो हमारे साथ लिंक्ड ही नहीं है।
ਤਾਂ ਤੁਸੀਂ ਸੁਣਿਆ, ਅਮਨ ਅਰੋੜਾ ਦੇ ਵੱਲੋਂ ਕਿਸਾਨਾਂ ਨੂੰ ਦੋ ਟੁੱਕ ਜਵਾਬ ਦੇ ਦਿੱਤਾ। ਤਾਂ ਹੁਣ ਕਿਸਾਨ ਵੀ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ। ਕਿਸਾਨ ਆਖਰ ਅਗਲੀ ਰਣਨੀਤੀ ਉਲੀਕ ਰਹੇ ਨੇ। ਅਗਲੀ ਰਣਨੀਤੀ ਕੀ ਹੋਵੇਗੀ? ਅਗਲੀ ਰਣਨੀਤੀ ਕਿਸਾਨਾਂ ਦੀ ਜੋ ਹੋਵੇਗੀ, ਉਸ ਤੋਂ ਪਹਿਲਾਂ ਕਿਸਾਨਾਂ ਨੂੰ ਰੋਕਣ ਦੇ ਲਈ ਪ੍ਰਸ਼ਾਸਨ ਦੀਆਂ ਤਿਆਰੀਆਂ ਕਿਹੋ ਜਿਹੀਆਂ ਹੋਣਗੀਆਂ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਪੁਲਿਸ ਨੂੰ ਹੁਕਮ ਕਿਹੜੇ ਹੋਣਗੇ? ਕੀ ਕਿਸਾਨਾਂ ਨੂੰ ਮੁੜ ਤੋਂ ਡਿਟੇਨ ਕੀਤਾ ਜਾਵੇਗਾ? ਕੀ ਕਿਸਾਨ ਪ੍ਰੋਗਰਾਮ ਮੁਲਤਵੀ ਕਰ ਦੇਣਗੇ? ਕਿਉਂਕਿ ਹੁਣ ਤੱਕ ਜੋ ਕਿਸਾਨਾਂ ਦੇ ਬਾਰੇ ਅਪਡੇਟ ਆਈ ਆ, ਤਾਂ ਉਹ ਇਹ ਅਪਡੇਟ ਹੈ ਕਿ ਅਸੀਂ ਪ੍ਰੋਗਰਾਮ ਰੱਦ ਨਹੀਂ ਕੀਤਾ, ਮੋਰਚਾ ਉਸੇ ਤਰੀਕੇ ਦੇ ਨਾਲ ਸਾਡੇ ਚੱਲਣੇ ਸ਼ੁਰੂ ਹੋ ਚੁੱਕੇ ਨੇ, ਪ੍ਰੋਗਰਾਮ ਉਸੇ ਤਰੀਕੇ ਦੇ ਨਾਲ ਜਾਰੀ ਰਹੇਗਾ, ਸਾਡਾ ਚੰਡੀਗੜ੍ਹ ਕੂਚ ਦਾ ਪ੍ਰੋਗਰਾਮ ਅਸੀਂ ਰੱਦ ਨਹੀਂ ਕੀਤਾ। ਹਾਲਾਂਕਿ ਮਨਜੀਤ ਧਨੇਰ ਇਸ ਦੇ ਵਿੱਚ ਇਹ ਗੱਲ ਕਹਿ ਰਹੇ ਸੀ ਕਿ ਅਸੀਂ ਚੰਡੀਗੜ੍ਹ ਕੂਚ ਦਾ ਪਲਾਨ ਜਿਹੜਾ ਆ ਉਹ ਰੱਦ ਕਰ ਦਿੱਤਾ, ਪਰ ਜਿਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਦੋ ਫਾੜ ਹੋਣ ਦੀਆਂ ਖਬਰਾਂ ਵੀ ਨਸ਼ਰ ਹੋਣ ਲੱਗ ਗਈਆਂ ਕਿ ਕਿਸਾਨ ਜਿਹੜੇ ਆਪਸ ਦੇ ਵਿੱਚ ਦੋ ਫਾੜ ਹੋ ਗਏ, ਆਪਸ ਦੇ ਵਿੱਚ ਹੀ ਉਹਨਾਂ ਦੀ ਸਹਿਮਤੀ ਨਹੀਂ, ਕਿਉਂਕਿ ਇੱਕ ਪਾਸੇ ਹਰਮੀਤ ਕਾਦੀਆਂ ਕਹਿ ਰਹੇ ਨੇ ਕਿ ਇਹ ਮੋਰਚਾ ਜਿਹੜਾ ਚੰਡੀਗੜ੍ਹ ਜਾਣ ਵਾਸਤੇ ਕੂਚ ਕਰਨ ਦਾ ਜਿਹੜਾ ਪ੍ਰੋਗਰਾਮ ਆ ਉਹ ਅਸੀਂ ਰੱਦ ਨਹੀਂ ਕੀਤਾ। ਮਨਜੀਤ ਧਨੇਰ ਕਹਿ ਰਹੇ ਨੇ ਅਸੀਂ ਚੰਡੀਗੜ੍ਹ ਕੂਚ ਕਰਨ ਦਾ ਪ੍ਰੋਗਰਾਮ ਰੱਦ ਕਰ ਦਿੱਤਾ। ਤਾਂ ਆਪਸ ਦੇ ਵਿੱਚ ਵੀ ਸਹਿਮਤੀ ਨਹੀਂ ਬਣ ਰਹੀ, ਆਪਸ ਦੇ ਵਿੱਚ ਵੀ ਇੱਕ ਦੂਜੇ ਦੇ ਨਾਲ ਦਾਲ ਨਹੀਂ ਗਲਦੀ ਹੋਈ ਨਜ਼ਰ ਆ ਰਹੀ। ਤਾਂ ਜਦੋਂ ਆਪਸ ਦੇ ਵਿੱਚ ਦਾਲ ਨਹੀਂ ਗਲ ਰਹੀ, ਫਿਰ ਸਰਕਾਰ ਦੇ ਨਾਲ ਦਾਲ ਕਿਵੇਂ ਗਲ ਸਕਦੀ ਆ? ਸਵਾਲ ਜ਼ਰੂਰ ਨੇ, ਪਰ ਅੱਜ ਦੀ ਮੀਟਿੰਗ ਦੇ ਵਿੱਚ ਸਾਫ਼ ਹੋ ਜਾਵੇਗਾ ਕਿ ਆਖਰ ਕੀ ਕਿਸਾਨ ਚੰਡੀਗੜ੍ਹ ਦੁਬਾਰਾ ਕੂਚ ਕਰਨਗੇ ਜਾਂ ਫਿਰ ਪ੍ਰੋਗਰਾਮ ਰੱਦ ਕਰਨਗੇ। ਪਰ ਜੋ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਦੇ ਵੱਲੋਂ ਇਸ ਤਰੀਕੇ ਦੇ ਨਾਲ ਤਲਖੀ ਤੇਵਰ ਦਿਖਾਏ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਸਿੱਧੀ ਚੇਤਾਵਨੀ ਦਿੱਤੀ ਆ, ਤਾਂ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਸਰਕਾਰ ਹੁਣ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਵੇਗੀ।